ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ TV NRI। ਪਿਆਰ ਤੇਰੇ ਰੂਪ ਅਨੇਕ ਪਰ ਸਜ਼ਾ ਬਹੁਤ ਸਖਤ ਹੁੰਦੀ ਹੈ। ਕੁਝ ਐਸਾ ਹੀ ਭੁਵਨੇਸ਼ਵਰ ਦੇ ਰਾਏਗੜ੍ਹ ਦੇ ਵਿੱਚ ਵੇਖਣ ਨੂੰ ਮਿਲਿਆ ਏ, ਜਿੱਥੇ ਇੱਕੋ ਕਬੀਲੇ ਦੇ ਵਿੱਚ ਪਿਆਰ ਕਰਨ ਦੀ ਸਜ਼ਾ ਕੁਝ ਐਸੀ ਮਿਲ ਗਈ ਕਿ ਦੇਖਣ ਵਾਲਿਆਂ ਦਾ ਦਿਲ ਦਹਿਲ ਗਿਆ। ਦੱਸ ਦਈਏ ਕਿ ਕਹਾਣੀ ਥੋੜੀ ਲੰਬੀ ਹੈ, ਜ਼ਰਾ ਵਿਸਤਾਰ ਦੇ ਨਾਲ ਦੱਸਾਂਗੇ। ਤਾਂ ਰਾਏਗੜ੍ਹ ਦੇ ਕੰਜਮ ਜੋੜੀ ਪਿੰਡ ਵਿੱਚ ਇੱਕ ਕੰਗਾਰੂ ਅਦਾਲਤ ਨੇ ਇੱਕ ਨੌਜਵਾਨ ਜੋੜੇ ਨੂੰ ਬੇਰਹਿਮੀ ਦੇ ਨਾਲ ਇੱਕ ਐਸੀ ਸਜ਼ਾ ਦਿੱਤੀ ਜਿਸ ਨੂੰ ਵੇਖ ਕੇ ਹਰ ਕੋਈ ਹੈਰਾਨ ਪਰੇਸ਼ਾਨ ਹੋ ਰਿਹਾ ਹੈ। ਹਾਲਾਂਕਿ ਇਹ ਘਟਨਾ ਕੁਝ ਦਿਨ ਪਹਿਲਾਂ ਦੀ ਹੈ, ਪਰ ਸ਼ੁੱਕਰਵਾਰ ਨੂੰ ਜਦੋਂ ਇਸ ਤਾਲਿਬਾਨੀ ਸਜ਼ਾ ਦੀ ਵੀਡੀਓ ਬਾਹਰ ਆਈ ਤਾਂ ਹਰ ਕੋਈ ਹੈਰਾਨ ਹੋਇਆ। ਦੱਸ ਦਈਏ ਕਿ ਇਹ ਪਿੰਡ ਇੱਕ ਆਦੀਵਾਸੀ ਇਲਾਕਾ ਹੈ। ਸਜ਼ਾ ਦਾ ਕਾਰਨ ਇਹ ਸੀ ਕਿ ਲੜਕਾ ਅਤੇ ਲੜਕੀ ਇੱਕੋ ਕਬੀਲੇ ਦੇ ਸਨ ਤੇ ਇੱਕ ਪ੍ਰੇਮ ਸੰਬੰਧ ਵਿੱਚ ਸਨ। ਇਹ ਘਟਨਾ ਕੁਝ ਦਿਨ ਪਹਿਲਾਂ ਵਾਪਰੀ, ਪਰ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਵਾਇਰਲ ਹੋਈ ਤਾਂ ਇਹ ਮਾਮਲਾ ਜਾ ਕੇ ਲੋਕਾਂ ਦੇ ਸਾਹਮਣੇ ਆਇਆ। ਵੀਡੀਓ ਵਿੱਚ ਇਸ ਜੋੜੇ ਨੂੰ ਜਾਨਵਰਾਂ ਵਾਂਗ ਜੂਲੇ ਵਿੱਚ ਬੰਨਿਆ ਹੋਇਆ ਦੇਖਿਆ ਜਾ ਸਕਦਾ ਹੈ। ਇਹਨਾਂ ਸਾਰਿਆਂ ਦੇ ਸਾਹਮਣੇ ਖੇਤ ਦੇ ਵਿੱਚ ਉਹਨਾਂ ਨੂੰ ਮਜ਼ਦੂਰੀ ਕਰਨ ਦੇ ਲਈ ਕਿਹਾ ਗਿਆ। ਸਾਰਿਆਂ ਦੇ ਸਾਹਮਣੇ ਉਹਨਾਂ ਨੂੰ ਖੇਤ ਵਿੱਚ ਹਲ ਚਲਾਉਣ ਲਈ ਕਿਹਾ ਗਿਆ। ਤਾਂ ਵੀਡੀਓ ਵਿੱਚ ਇਹ ਵੀ ਦਿਖਾਇਆ ਗਿਆ ਕਿ ਲੜਕੇ ਅਤੇ ਲੜਕੀ ਨੂੰ ਪਿੰਡ ਦੇ ਬਜ਼ੁਰਗਾਂ ਅਤੇ ਦਰਸ਼ਕਾਂ ਦੇ ਸਾਹਮਣੇ ਬੇਹੱਦ ਰੱਜ ਕੇ ਜ਼ਲੀਲ ਕੀਤਾ ਗਿਆ। ਇਹ ਸਜ਼ਾ ਉਹਨਾਂ ਨੂੰ ਕਥਿਤ ਤੌਰ ਤੇ ਕਬਾਇਲੀ ਨਿਯਮਾਂ ਦੀ ਉਲੰਘਣਾ ਕਰਨ ਦੇ ਦੋਸ਼ ਵਿੱਚ ਦਿੱਤੀ ਗਈ ਹੈ। ਤੇ ਮਿਲੀਆਂ ਖਬਰਾਂ ਦੇ ਅਨੁਸਾਰ ਕੁਝ ਦਿਨ ਪਹਿਲਾਂ ਲਕਾ ਸਰਕਾ ਨੇ ਕੋਡੀਆ ਸਰਕਾ ਨਾਲ ਭੱਜ ਕੇ ਕਬੀਲੇ ਦੀ ਰਸਮ ਨੂੰ ਤੋੜਿਆ। ਕਿਹਾ ਜਾ ਰਿਹਾ ਕਿ ਕੋਡੀਆ ਲਕਾ ਦੇ ਪਿਤਾ ਦੀ ਭੈਣ ਲੱਗਦੀ ਹੈ ਕਬੀਲੇ ਦੇ ਰਿਵਾਜਾਂ ਦੇ ਮੁਤਾਬਿਕ। ਜਦੋਂ ਕਿ ਉਹ ਪਿੰਡ ਵਾਪਸ ਆਏ ਤਾਂ ਉਹਨਾਂ ਦੇ ਰਿਸ਼ਤੇ ਦਾ ਖੁਲਾਸਾ ਹੋ ਗਿਆ। ਇਸ ਤੋਂ ਬਾਅਦ ਪਿੰਡ ਦੇ ਬਜ਼ੁਰਗਾਂ ਨੇ ਇੱਕ ਮੀਟਿੰਗ ਬੁਲਾਈ। ਉਹਨਾਂ ਨੇ ਸਥਾਨਕ ਪਰੰਪਰਾਵਾਂ ਦਾ ਹਵਾਲਾ ਦਿੱਤਾ, ਜਿਸ ਦੇ ਅਨੁਸਾਰ ਇੱਕੋ ਕਬੀਲੇ ਵਿੱਚ ਵਿਆਹ ਜਾਂ ਪ੍ਰੇਮ ਸੰਬੰਧ ਹੋ ਹੀ ਨਹੀਂ ਸਕਦੇ। ਇਸ ਲਈ ਬਜ਼ੁਰਗਾਂ ਨੇ ਦੋਵਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦਾ ਫੈਸਲਾ ਸੁਣਾ ਦਿੱਤਾ। ਪਿੰਡ ਦੇ ਦੇਵਤੇ ਦੇ ਸਾਹਮਣੇ ਕੁਝ ਰਸਮਾਂ ਨਿਭਾਈਆਂ ਗਈਆਂ। ਇਸ ਤੋਂ ਬਾਅਦ ਜੋੜੇ ਨੂੰ ਕੁੱਟਿਆ ਗਿਆ। ਉਹਨਾਂ ਨੂੰ ਬਲਦਾਂ ਵਾਂਗ ਹਲ ਨਾਲ ਬੰਨ੍ਹ ਕੇ ਖੇਤ ਵਾਹਣ ਲਈ ਮਜਬੂਰ ਕੀਤਾ ਗਿਆ। ਫਿਰ ਉਹਨਾਂ ਨੂੰ ਪਿੰਡ ਤੋਂ ਬਾਹਰ ਸੁੱਟ ਦਿੱਤਾ ਗਿਆ। ਫਿਲਹਾਲ ਇਹ ਜਾਣਕਾਰੀ ਨਹੀਂ ਹੈ ਕਿ ਉਹ ਇਸ ਵੇਲੇ ਕਿੱਥੇ ਨੇ। ਪਿੰਡ ਦੇ ਵਿਅਕਤੀਆਂ ਦੇ ਮੁਤਾਬਕ ਕਬਾਇਲੀ ਪਰੰਪਰਾ ਦੇ ਅਨੁਸਾਰ ਇੱਕੋ ਗੋਤ ਦੇ ਦੋ ਲੋਕ ਵਿਆਹ ਨਹੀਂ ਕਰਾ ਸਕਦੇ। ਇਸ ਨੂੰ ਇੱਕ ਗੰਭੀਰ ਉਲੰਘਣਾ ਮੰਨਿਆ ਜਾਂਦਾ ਹੈ। ਹਾਲਾਂਕਿ ਜੋੜੇ ਨੇ ਵਿਆਹ ਨਹੀਂ ਕੀਤਾ, ਦੋਵਾਂ ਨੇ ਆਪਣੇ ਰਿਸ਼ਤੇ ਨੂੰ ਸਵੀਕਾਰ ਕੀਤਾ, ਇਸ ਲਈ ਉਹਨਾਂ ਨੂੰ ਸਜ਼ਾ ਦਿੱਤੀ ਗਈ। ਕਲਿਆਣ ਸਿੰਘਪੁਰ ਪੁਲਿਸ ਦੇ ਮੁਤਾਬਿਕ ਉਹਨਾਂ ਨੂੰ ਇਸ ਘਟਨਾ ਬਾਰੇ ਕੋਈ ਜਾਣਕਾਰੀ ਨਹੀਂ, ਪਰ ਰਾਏਗੜ੍ਹ ਪੁਲਿਸ ਨੇ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਕਾਰਵਾਈ ਦਾ ਭਰੋਸਾ ਦਿੱਤਾ। ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਲਈ ਟੀਮ ਭੇਜੀ ਜਾਵੇਗੀ ਤੇ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਕੀ ਕਹਿਣਾ ਚਾਹੋਗੇ ਤੁਸੀਂ? ਜਿੱਥੇ ਇੱਕ ਪਾਸੇ ਸਾਡਾ ਦੇਸ਼ ਵਿਸ਼ਵ ਗੁਰੂ ਬਣ ਰਿਹਾ ਹੈ, ਉੱਥੇ ਹਲੇ ਵੀ ਕਬਾਇਲੀ ਨਿਯਮਾਂ ਦੇ ਅਨੁਸਾਰ ਤਾਲਿਬਾਨੀ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਹੈ। ਕੋਈ ਵੀ ਰਾਏ ਤੁਸੀਂ ਆਪਣੀ ਕਮੈਂਟ ਕਰਕੇ ਦੱਸਣਾ ਜ਼ਰੂਰ।